ਓ ਨਿੱਕਿਆ, ਲਿਆ ਮੇਰਾ ਟਿਫਨ, ਮੈਂ ਤੇ ਅੱਗੇ ਕੰਮ ਤੋਂ ਲੇਟ ਹੋਣ ਡਿਆ ਵਾਂ।
ਉਹ ਲੇਟ ਨੂੰ ਤੂੰ ਬੜਾ ਕੋਕ ਵਾਲੀ ਫੈਕਟਰੀ 'ਚ ਲੱਗਾ ਆ ਵੀ ਜਾ ਕੇ ਉੱਥੇ ਬੱਤੇ ਭਰਨੇ ਆ।
ਉਹ ਬੱਤੇ ਨਹੀਂ ਭਰਨੇ, ਢਿੱਡ ਤੇ ਭਰਨਾ ਨਾ ਜਿਹੜਾ ਨਾਲ ਲੱਗਾ ਵਾ।
ਤੇ ਇੱਥੇ ਹੀ ਭਰ ਲਿਆ ਕਰ, ਉੱਥੇ ਚੌਂਕ 'ਚ ਬਹਿ ਕੇ ਵੀ ਭਰਦਾ ਹੀ ਆ। ਰੋਟੀ ਪਾਣੀ ਖਾ ਕੇ ਮੋੜ ਆਉਣਾ, ਕਦੀ ਕੰਮ ਤੇ ਵੀ ਚੱਲ ਜਿਆ ਕਰ।
ਉਹ ਮੈਂ ਹੁਣ ਲੋਕਾਂ ਦੇ ਮਗਰ ਪਿਆ ਕਰਾਂ? ਜੇ ਕੋਈ ਖੜੂਗਾ ਕੰਮ ਤੇ ਤੇ ਚੱਲ ਜਾਂਗੇ। ਤੇ ਰਹੀ ਗੱਲ ਫੈਕਟਰੀਆਂ ਦੀ, ਨਿੱਕਿਆ ਸਾਲ ਦੋ ਰੁਕ ਜਾ, ਫੈਕਟਰੀਆਂ ਆਪਾਂ ਆਪਣੀਆਂ ਹੀ ਪਾ ਲੈਣੀਆਂ ਵਾ।
ਓਏ ਅਸੀਂ ਤੇ ਰੁਕ ਜਾਂਗੇ ਦੋ ਸਾਲ, ਪਰ ਉਹ ਨਹੀਂ ਨਾ ਰੁਕਦੀ ਜਿਹਨੂੰ ਪੇਕੇ ਛੱਡ ਕੇ ਆਇਆ। ਉਹ ਆਂਦੇ ਅਸੀਂ ਦੋ ਮਹੀਨੇ ਹੋਰ ਵੇਖਣਾ ਆ, ਜੇ ਮੁੰਡੇ ਨੇ ਕੋਈ ਕੰਮ ਕਾਰ ਲੱਭ ਲਿਆ ਤੇ ਠੀਕ ਆ, ਨਹੀਂ ਤਾਂ ਅਸੀਂ ਕੁੜੀ ਹੋਰ ਕਿਤੇ ਬਹਾ ਦੇਣੀ ਆ, ਫੇਰ ਤੁਰਿਆ ਫਿਰੀ ਦਵਾਜੂ ਵਾਂਗੂ।
ਐਦਾਂ ਕਿੱਦਾਂ ਬਹਾ ਦੇਣੀ ਆ? ਉਹਦੇ ਕਰਕੇ ਤੇ ਮੈਂ ਚੌਂਕਾਂ 'ਚ ਬਹਿਣ ਡਿਆ ਵਾਂ। ਫੜਾ ਇੱਧਰ। ਸਿਆਣੇ ਸੱਚ ਹੀ ਕਹਿੰਦੇ ਆ, ਜਿੰਨਾ ਮਰਜ਼ੀ ਕਰ ਲੋ ਕਿਸੇ ਦਾ, ਕੋਈ ਗੁਣ ਨਹੀਂ ਪਾਉਂਦਾ। ਜੇ ਮਾਂ ਪਿਓ ਸਿਰ ਤੇ ਨਹੀਂ ਨਾ ਹੈਗੇ ਤੇ ਤੈਨੂੰ ਮੈਂ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ, ਮਾਂ ਬਣ ਕੇ ਤੈਨੂੰ ਰੋਟੀਆਂ ਖਵਾਈਆਂ। ਇੱਧਰ ਵੇਖ, ਪਰੌਂਠੇ ਲਾ ਲਾ ਮੇਰੇ ਤੇ ਹੱਥ ਵੀ ਕਾਲੇ ਹੋ ਗਏ ਆ।
ਓਏ ਇਹਦੇ ਪਹਿਲੋਂ ਬੜੇ ਕਾਲੇ ਆ, ਇਹਨਾਂ ਨੂੰ ਕਦੀ ਧੋਤਾ ਵੀ ਲਿਆ ਕਰ।
ਤੇ ਕਾਲੇ ਹੀ ਹੋਣੇ ਆ, ਭਰਾ ਵੀ ਤੇ ਵੇਖ ਨਾ ਕਿਹਦਾ ਵਾ।
ਉਹ ਭਰਾਵਾ, ਹੁਣ ਤੇ ਤੈਨੂੰ ਭਰਾ ਕਹਿਣ ਨੂੰ ਨਹੀਂ ਜੀ ਕਰਦਾ। ਕੋਈ ਕੰਮ ਕਾਰ ਕਰ, ਸਾਨੂੰ ਵੀ ਤੇਰੇ ਤੇ ਮਾਣ ਹੋਵੇ।
ਬਸ ਇੰਨੀ ਕੁ ਗੱਲ ਆ? ਲੈ ਫਿਰ ਸ਼ਾਮਾਂ ਤੱਕ ਖੁਸ਼ਖਬਰੀ ਆਈ। ਲੈ ਤੂੰ ਤੇ ਲੋਕਾਂ ਨੂੰ ਘੇਰ ਘੇਰ ਦੱਸੇਂਗਾ, ਆਹ ਜਾਂਦਾ ਜੀ ਮੇਰਾ ਭਰਾ, ਆਹ ਜਾਂਦਾ ਜੀ ਮੇਰਾ ਭਰਾ।
ਤੇ ਕੀ ਕਹੀਏ ਉਹਨਾਂ ਨੂੰ, ਉਹ ਜਾਂਦਾ ਜੇ ਮੇਰਾ ਭਰਾ ਜੰਗਾਲੇ ਸਾਈਕਲ ਤੇ।
ਉਹ ਜੰਗਾਲਾ ਕਿਉਂ, ਇਹਨੇ ਹੀ ਆਪਣਾ ਘਰ ਚਮਕਾਉਣਾ ਹੀ। ਵੇਖੀ ਹੁਣੇ ਸੌ ਤੇ ਜਾਂਦਾ ਆ। ਬੂਹਾ ਲਾ ਲਈ, ਇਹ ਨਾ ਹੋਵੇ ਮਗਰੋਂ ਕਤੀੜ ਅੰਦਰ ਵੜ ਜੇ। ਵੇਖਾਂਗੇ ਮੇਲਾ ਨੀ ਮਿੰਨੀ ਤੋਂ ਪਹਿਲਾਂ ਜਾਊ, ਅਮਲੀ ਦਾ ਰੇਲਾ ਨੀ ਮਿੰਨੀ ਤੋਂ ਪਹਿਲਾਂ ਜਾਊ, ਅਮਲੀ ਦਾ ਰੇਲਾ ਨੀ।
ਓ ਵੇਖੋ ਵੇ।
ਓਏ ਓਏ ਲਾ ਗਿਆ ਏ। ਓਏ ਆ ਕੀ ਕਰਤਾ ਈ? ਉਹ ਬੰਦਾ ਮਾਰਤਾ ਈ ਭਾ ਤੂੰ।
ਉਹ ਭਰਾਵਾ, ਮੇਰੀ ਕੀ ਗਲਤੀ ਆ? ਇਹ ਤੇ ਆਪ ਹੀ ਵਿੱਚ ਆਣ ਕੇ ਵੱਜਾ ਏ।
ਹੁਣ ਕੀ ਬਣੂ ਇਹਦਾ? ਤੇ ਜਾਣੇ ਪਛਾਣੇ ਵੀ ਕੋਈ ਨਹੀਂ ਹੈਗਾ ਹੁਣ।
ਮੈਂ ਤੇ ਚੰਗਾ ਭਲਾ, ਕੌਣ ਮਰ ਗਿਆ ਵਾ?
ਚੱਲ ਓ ਸੇਵਕਾ, ਟਾਲੀ ਗਿਆ ਫੇ ਖਤਰਾ।
ਹਾਂਜੀ ਹਾਂਜੀ, ਟਾਲੀ ਗਿਆ। ਭਾਜੀ ਤੁਸੀਂ ਕੌਣ ਜੇ? ਤੁਹਾਨੂੰ ਕਦੀ ਵੇਖਿਆ ਨਹੀਂ।
ਓਏ ਤੂੰ ਕਿੱਦਾਂ ਵੇਖਣਾ ਸੀ, ਅਸੀਂ ਘਟਨਾ ਤੋਂ ਬਾਅਦ ਹੀ ਆਉਣੇ ਆ।
ਅੱਛਾ, ਤੇ ਤੁਸੀਂ ਪੁਲਿਸ 'ਚ ਜੇ, ਪਰ ਵਰਦੀ ਤਾਂ ਤੁਸੀਂ ਮਲਵਈ ਗਿੱਧੇ ਵਾਲਿਆਂ ਵਾਲੀ ਪਾਈ।
ਉਹ ਵਰਦੀਆਂ ਬਹੁਤ ਆ ਸਾਡੇ ਕੋਲ, ਚੱਲ ਤੂੰ ਜਰਾ ਕਿ ਤੇਰਾ ਪਵਾਉਣੇ ਮਲਵਈ ਗਿੱਧਾ।
ਅੱਛਾ, ਤੇ ਕੰਮ ਤੇ ਜਾਣਾ ਵਾ? ਲਿਆਓ ਫਿਰ ਮੈਨੂੰ ਵੀ ਪਵਾਓ ਕੋਈ ਵਰਦੀ। ਖਲੋ ਜਾ, ਮੈਂ ਰੋਟੀ ਵਾਲਾ ਡੱਬਾ ਫੜ ਲਾ।
ਉਹ ਰਹਿਣ ਦੇ ਡੱਬੇ ਨੂੰ, ਮੁੱਕ ਗਿਆ ਤੇਰਾ ਦਾਣਾ ਪਾਣੀ।
ਮੁੱਕ ਗਿਆ? ਅਜੇ ਤੇ ਮੈਂ ਖਾਦਾ ਵੀ ਨਹੀਂ, ਲੈ ਕੇ ਹੀ ਆਇਆ ਵਾਂ।
ਉਹ ਮੈਨੂੰ ਤੂੰ ਲਾਂਗਰੀ ਲੱਗਦਾ ਵਾਂ। ਉਹ ਪਹਿਲਾਂ ਹੀ ਵਾਧੂ ਖਾ ਖਾ ਕੇ ਮੁਕਾ ਲਿਆ ਈ।
ਬਾਕੀ ਤੇ ਭਾਜੀ ਠੀਕ ਆ, ਪਰ ਤੁਸੀਂ ਮੇਰਾ ਨਾਂ ਕਿੱਦਾਂ ਜਾਣਦੇ ਜੇ? ਆਪਣੀ ਕੋਈ ਰਿਸ਼ਤੇਦਾਰੀ ਆ?
ਉਹ ਰਿਸ਼ਤੇਦਾਰੀ ਸਾਡੀ ਸਾਰਿਆਂ ਨਾਲ ਹੀ ਆ। ਉਹ ਤੇਰੇ ਤੇ ਸੱਤਾਂ ਪੀੜ੍ਹੀਆਂ ਦੇ ਨਾਂ ਜਾਣਦਾ ਵਾਂ, ਚੱਲ ਚੱਲੀਏ।
ਭਾਜੀ ਸਾਈਕਲ ਫੇਰ ਲੈ ਲਈਏ।
ਉਹ ਦਫਾ ਮਰਾ ਸਾਈਕਲ ਨੂੰ, ਹੁਣ ਤੂੰ ਗੱਡੀ ਵਾਲਾ ਆ ਗਿਆ ਵਾਂ।
ਗੱਡੀਆਂ ਵਾਲਾ ਆ ਗਿਆ। ਚਲੋ ਚਲੋ ਫੇਰ ਭਾਜੀ, ਮੈਂ ਤਾਈਓ ਕਹਾਂ ਗੱਡੀ ਮੈਨੂੰ ਆਪਣੇ ਵੱਲ ਨੂੰ ਕਿਉਂ ਖਿੱਚੀ ਜਾਂਦੀ ਆ।
ਆ ਫਿਰ। ਜਵਾਨਾ, ਇੰਜ ਤੇ ਨਹੀਂ ਸਰਨਾ, ਲਾਹ ਪਰਨਾ ਕਰੀਏ ਤੈਨੂੰ ਤਿਆਰ ਤੇ ਗਲ ਵਿੱਚ ਪਾ ਲਾ ਹਾਰ।
ਹਾਰ? ਉਹ ਮੈਨੂੰ ਵਰਦੀ ਪਵਾਓ, ਮੈਂ ਨਹੀਂ ਪਾਉਣਾ ਹਾਰ ਹੂਰ।
ਤੂੰ ਕਿਉਂ ਨਹੀਂ ਪਾਉਣਾ? ਓਏ ਹੁਣ ਤੇ ਤੇਰੀ ਫੋਟੋ ਤੇ ਵੀ ਪੈ ਗਿਆ ਹੋਣਾ ਵਾ, ਤੂੰ ਮਰ ਗਿਆ ਵਾ।
ਮਰ ਗਿਆ ਵਾ?
ਹਾਂ।
ਬਾਬਾ ਜੀ ਆਹ ਧੋਖਾ ਵਾ, ਗੱਡੀ ਦੇ ਝੂਟਿਆਂ ਤੱਕ ਤੇ ਠੀਕ ਹੀ, ਪਰ ਮੌਤ ਵਾਲਾ ਕੰਮ ਔਖਾ ਵਾ। ਮੈਂ ਤੇ ਹੈ ਵੀ ਕੱਲਾ ਕੱਲਾ ਵਾ।
ਤੇ ਬਾਕੀ ਦੋ ਦੋ ਆ, ਉਹ ਸਾਰੇ ਕੱਲੇ ਕੱਲੇ ਹੀ ਆ। ਗੱਡੀ ਦੇ ਛਾਲ ਤੇ ਐ ਮਾਰ ਕੇ ਬੈਠਾ ਵੀ ਜਿੱਦਾਂ ਭੂਆ ਕੋ ਚੱਲਿਆ ਨਾ।
ਬਾਬਾ ਜੀ ਕੁਝ ਹੋ ਨਹੀਂ ਸਕਦਾ ਜੇ ਤੁਸੀਂ ਮੈਨੂੰ ਬਖਸ਼ ਦੋ ਤੇ?
ਓਏ ਆਖਰ ਦੀ ਬਾਜੀ ਤੇ ਮਰਨਾ ਹੀ ਆ, ਕਿੰਨਾ ਕੁ ਚਿਰ ਬਖਸ਼ਾਂਗੇ ਤੈਨੂੰ? ਉਹ ਨਾਲੇ ਬਖਸ਼ਣ ਵਾਲੇ ਕੰਮ ਸਾਡੇ ਕੋ ਨਹੀਂ ਆ।
ਫਿਰ ਐ ਕਰੋ, ਦੋ ਕੁ ਮਿੰਟ ਦਓ, ਮੇਰੀ ਨਾ ਜੇਬ 'ਚ ਘਰ ਦੀਆਂ ਚਾਬੀਆਂ ਆ ਗਈਆਂ, ਮੈਂ ਭੱਜ ਕੇ ਫੜਾਣਾ ਵਾ।
ਕੋਈ ਨਹੀਂ, ਫੜ ਲੈਣਗੇ ਘਰ ਦੇ ਚਾਬੀਆਂ ਆਪੇ ਹੀ। ਜੇਬ ਤੇਰੀ ਥੱਲੇ ਹੀ ਆ, ਜੇਬ ਕਿਹੜਾ ਨਾਲ ਲੈ ਆਇਆ ਵਾ?
ਹੈਂ, ਥੱਲੇ ਰਹਿ ਗਈ ਜੇਬ?
ਹਾਂ।
ਮੈਂ ਤਾਈਓ ਕਵਾਂ ਭਾਰ ਹੌਲਾ ਹੌਲਾ ਜਿਹਾ ਕੋ ਲੱਗਣ ਡਿਆ। ਇਹ ਸਾਰਾ ਭਾਰ ਬਾਬਾ ਜੀ ਫਿਰ ਮਾਇਆ ਦਾ ਸੀ?
ਉਹ ਮਾਇਆ ਦਾ ਭਾਰ ਹੀ ਸਾਰਾ, ਉਹ ਮਾਇਆ ਨੇ ਕਮਲੀ ਕੀਤੀ ਆ ਦੁਨੀਆ।
ਬਾਬਾ ਜੀ, ਮੈਂ ਤਾਂ ਸੁਣਿਆ ਧਰਮਰਾਜ ਝੋਟੇ ਤੇ ਆਉਂਦਾ, ਤੁਹਾਡਾ ਝੋਟਾ ਕਿੱਥੇ ਆ?
ਵਾਹ ਉਹ ਤੇਰੇ, ਆਪ ਤੁਸੀਂ ਗੱਡੀਆਂ ਦੇ ਤੁਰੇ ਫਿਰੋ। ਉਹ ਸਰਕਾਰ ਆਪਣੇ ਬੰਦਿਆਂ ਨੂੰ ਸਰਕਾਰੀ ਗੱਡੀਆਂ ਦੇਣ ਡਈ ਆ। ਓਏ ਅਸੀਂ ਤਾਂ ਸੱਚੀ ਸਰਕਾਰ ਦੇ ਨੌਕਰ ਆ, ਅਸੀਂ ਝੋਟਿਆਂ ਦੇ ਤੁਰੇ ਫਿਰੀਏ? ਖਲੋ ਜਾ, ਅਜੇ ਤੂੰ ਬੜਾ ਕੁਝ ਵੇਖਣਾ ਵਾ, ਵਿਖਾਉਣੇ ਤੈਨੂੰ ਗਾੜੀ।